ਭਾਈ ਗੁਰਜੀ ਕੀ ਫਤਿਹ ਦਸ਼ਮੇਸ਼ ਪਿਤਾ ਜੀ ਦੇ ਜਿਗਰ ਦੇ ਟੁਕੜੇ ਮਾਤਾ ਜੀਤੋ ਜੀ ਦੇ ਲਾਲ ਧੰ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਮਹਾਨ ਸ਼ਹੀਦੀ ਸਥਾਨ ਤੇ ਧੰ ਮਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਤੇ ਖਾਲਸਾ ਪੰਥ ਦੀ ਸਨਮਾਨਯੋਗ ਆਦਰਯੋਗ ਜਥੇਬੰਦੀ ਗੁਰੂ ਨਾਨਕ ਦਲ ਬਟਾਲਾ ਵੱਲੋਂ ਜੋ ਦਲ ਪੰਥ ਵੱਲੋਂ ਇਹ ਸਮਾਗਮ ਹੋਇਆ ਕਤਕਾ ਕੰਪੀਟੀਸ਼ਨ ਪਾਈ ਭਪਿੰਦਰ ਸਿੰਘ ਜੀ ਹੋਰੀ ਸਾਰੇ ਸਹਿਯੋਗੀ ਗੁਰਸਿੱਖ ਸਾਡੇ ਛੋਟੇ ਵੀਰ ਭਾਈ ਦਵਿੰਦਰ ਸਿੰਘ ਜੀ ਨੌਜਵਾਨੀ ਨੂੰ ਬਾਣੀ ਬਾਣੇ ਨਾਲ ਜੋੜਨ ਲਈ ਤੇ ਜਿਸ ਫਿਜ਼ਾ ਵਿੱਚ ਅੱਜ ਸਾਡੇ ਬੱਚੇ ਸਾਹ ਲੈ ਰਹੇ ਆ ਜਿਸ ਫਿਜ਼ਾ ਵਿੱਚ ਜ਼ਹਿਰ ਘੁਲ ਚੁੱਕਿਆ ਹੈ ਉਸ ਜ਼ਹਿਰ ਤੋਂ ਬਚਾਉਣ ਵਾਸਤੇ ਉਹਨਾਂ ਦੇ ਅੰਦਰ ਦ੍ਰਿੜਤਾ ਤੇ ਆਤਮ ਵਿਸ਼ਵਾਸ ਪੈਦਾ ਕਰਨ ਲਈ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਇਹ ਗਤਕੇ ਦੀ ਦਾਤ ਨੂੰ ਸੰਭਾਲਣਾ ਬੜਾ ਲਾਜ਼ਮੀ ਹੈ ਜਦੋਂ ਪੰਥ ਦੇ ਕੋਲ ਗਤਕਾ ਹੋਏਗਾ ਤੇ ਦੁਨੀਆ ਦਾ ਕੋਈ ਵੀ ਜਿਹੜੇ ਪੁੱਠੇ ਸਿੱਦੇ ਆਸਣ ਨੇ ਉਹਦਾ ਮੁਕਾਬਲਾ ਨਹੀਂ ਕਰ ਸਕਦੇ ਇਹ ਵੱਡੀ ਕਸਰਤ ਹੈ ਸਰੀਰ ਕਰਕੇ ਤੋਂ ਆਤਮ ਰੱਖਿਆ ਵੀ ਹੈ ਜ਼ਰੂਰੀ ਹੈ ਕਿ ਪੰਥ ਧੀਆਂ ਨੂੰ ਵੀ ਤੇ ਪੁੱਤਾਂ ਨੂੰ ਵੀ ਇਸ ਵਿਦਿਆ ਦੇ ਵਿੱਚ નિਪੁੰਨ ਕਰਨ ਕਲਗੀਧਰਪਤਾ ਦੀ ਬਖਸ਼ਿਸ਼ ਹੈ ਜਿਹਦੇ ਨਾਲ ਆਤਮਿਕ ਬਲ ਵੀ ਮਿਲਦਾ ਕੇਵਲ ਸਰੀਰਕ ਸੁਰੱਖਿਆ ਹੀ ਨਹੀਂ ਸੋ ਬਹੁਤ ਸੁਚੱਜਾ ਉਦਮਾ ਧੰਨ ਬਾਬਾ ਫਤਿਹ ਸਿੰਘ ਜੀ ਦੇ ਆਗਮਨ ਦਿਹਾੜੇ ਤੇ ਇਹ ਸਾਰੀ ਟੀਮ ਨੇ ਕੀਤਾ ਤੋ ਗੁਰੂ ਸਾਹਿਬ ਜੀ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ ਗੁਰਦਾਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ ਕਹਿੰਦੇ ਆ ਤੇ ਪੰਥ ਨੂੰ ਨਾਲ ਬੇਨਤੀ ਕਰਦੇ ਆ ਕਿ ਸੁਚਾਰੂ ਕਾਰਜ ਜਿਹੜੇ ਹੁੰਦੇ ਆ ਉਹਦੇ 'ਚ ਪੂਰਨ ਸਹਿਯੋਗ ਵੀ ਕਰਿਆ ਕਰੋ ਤੇ ਉਹਦੇ ਵਿੱਚ ਪਾਰਟਿਸਪੀਟ ਵੀ ਕਰਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਜੀਵੰਦਰ ਸਿੰਘ ਜੀ ਇੰਟਰਨੈਸ਼ਨਲ ਪੁਆਇੰਟ ਦਾ ਸਾਹਿਬ ਦਾ ਖਾਲਰ ਰਾਜਪੁਰਾ ਤੋਂ ਜੀ ਸੋ ਸਾਡੀ ਹੀ ਟੀਮ ਹੈ ਜੀ ਪਿੰਡ ਬਾਸਮਾ ਤੋਂ ਨਿਰਵੈਰ ਖਾਲਸਾ ਗਤਕਾ ਖਾੜਾ ਪਿੰਡ ਬਾਸਮਾ ਜਿਨ੍ਹਾਂ ਨੇ ਅੱਜ ਪਰਦੇਸ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਤੇ ਫਾਈਟ ਵਿੱਚੋਂ ਵੀ ਜਗਪ੍ਰੀਤ ਸਿੰਘ ਨੇ ਬਾਸਮੇ ਵੱਲੋਂ ਅੱਜ ਪਹਿਲਾ ਸਥਾਨ ਹਾਸਲ ਕੀਤਾ ਜੀ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਠੀਕ ਹੈ ਜੀ ਜਿੱਥੇ ਜਿਹੜੇ ਨੇ ਅੱਜ ਕੱਲ ਦੀ ਨੌਜਵਾਨੀ ਜਿਹੜੀ ਹੈ ਉਹ ਰੀਲ ਬਣਾਉਣ ਨੂੰ ਸੌਖਾ ਕੰਮ ਸਮਝਦੀ ਹੈ ਉੱਥੇ ਇੰਨਾ ਔਖੀਲਾ ਕੰਮ ਜਿਹੜਾ ਕਰਨਾ ਆ ਤੇ ਕਿਵੇਂ ਸੰਭਵ ਮੰਨਦੇ ਹੋ ਵੀ ਵੀਰ ਜੀ ਇਹ ਸਾਰੀ ਸ਼ਿਦਾ ਸਿੰਘਾਂ ਦੀ ਸਾਰੇ ਸਿੰਘ ਬਹੁਤ ਹੀ ਚੜ੍ਹਦੀ ਕਲਾ 'ਚ ਮਿਹਨਤ ਕਰਦੇ ਨੇ ਸੋ ਰੋਜ਼ ਰਜਾਨਾ ਇਹਨਾਂ ਨੇ 2 ਤੋਂ 3 ਘੰਟੇ ਸਸਤੇ ਵੇ ਗੁਰਦੁਆਰਾ ਸਾਹਿਬ ਜਾ ਕੇ ਨਿਤਨੇਮ ਸ਼ਾਮਦਾ ਕਰਨ ਤੋਂ ਬਾਅਦ ਇਹ ਸ਼ਸਤਰ ਵਿਦਿਆ ਦਾ ਅਖਾੜਾ ਲਾਉਂਦੇ ਨੇ ਤੇ ਉੱਥੇ ਪ੍ਰਦਰਸ਼ਨ ਕਰਦੇ ਤੇ ਨਾਲ ਬੱਚਿਆਂ ਨੂੰ ਸਿਖਾਉਂਦੇ ਨੇ ਤੇ ਅੱਜ ਕੱਲ ਦੀ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ ਦੀ ਨੌਜਵਾਨੀ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਜੀ ਤੁਸੀਂ ਵੀਡੀਓ ਗੇਮਾਂ ਨੂੰ ਛੱਡ ਕੇ ਤੇ ਹੋਰ ਜੋ ਤੁਹਾਡੇ ਫੋਨ ਚ ਲਾਉਂਦੇ ਹੋ ਉਹ ਟਾਈਮ ਗੱਤ ਉਹਦੀ ਜਗ੍ਹਾ ਜੋ ਆਪਣਾ ਸਲਫਟ ਪੈਰ ਮਾਰਸ਼ਾਲਾਟ ਗਤਕਾ ਸ਼ੇਖ ਸ਼ਸਤਰ ਵਿਦਿਆ ਇਹਨੂੰ ਸਿੱਖੋ ਤੇ ਆਪਣੀ ਰੱਖਿਆ ਕਰੋ ਤੇ ਤੁਸੀਂ ਹੋਰ ਵੀ ਰੱਖਿਆ ਕਰੋ ਬਾਬਾ ਫਤਿਹ ਸਿੰਘ ਜੀ ਬਾਬਾ ਦੋਰਾਵਤ ਸਿੰਘ ਜੀ ਅਤੇ ਸਤਕਾਰਯੋਗ ਮਾਤਾ ਗੁਰੂਕੌਰ ਜੀ ਜਿਨ੍ਹਾਂ ਦੇ ਪਾਵਨ ਸਥਾਨਾਂ ਤੇ ਇਹ ਸਾਡੇ ਜੋ ਸ਼ਸਤਰ ਵਿਦਿਆ ਦੀਆਂ ਟੀਮਾਂ ਨੇ ਆਪਣਾ ਇਹ ਜੋਰ ਵਿਖਾਲੇ ਨੇ ਮਹਾਰਾਜ ਇਹਨਾਂ ਨੂੰ ਹੋਰ ਵੀ ਬਲ ਬਖਸ਼ਿਸ਼ ਕਰਨ ਤੇ ਬਾਬਾ ਫਤਿਹ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਇਹ ਲੋਕ ਵੀ ਅਤੇ ਪਰਲੋਕ ਵੀ ਸੋਹਿਲਾ ਬਣਾਉਣ ਸਾਰੇ ਵੀਰਾਂ ਦਾ ਸਾਡੇ ਜਿਹੜੇ ਚੈਨਲ ਟੀਵੀ ਵਾਲੇ ਵੀ ਨੇ ਇਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਹੈ ਮਹਾਰਾ ਸੱਚੇ ਪਾਤਸ਼ਾਹ ਜੀ ਸਾਰਿਆਂ ਵੀਰਾਂ ਨੂੰ ਸਾਰੇ ਗੁਰਮਖਾਂ ਪਿਆਰਿਆਂ ਨੂੰ ਛੱਡਦੀਆਂ ਕਲਾ ਬਖਸ਼ਿਸ਼ ਕਰਨ ਅਤੇ ਆਉਣ ਵਾਲੇ ਸਮਿਆਂ ਵਿੱਚ ਵੀ ਬਾਬਾ ਫਤਿਹ ਸਿੰਘ ਜੀ ਇਹ ਮਹਾਨ ਬਖਸ਼ਾ ਕਰਦੇ ਰਹੇ ਤਾਂ ਗੁਰੂ ਕੀ ਫੌਜ ਇਹ ਜਿਹੜੀ ਪ੍ਰਦਸਣੀ ਹੈ ਸ਼ਸਤਰ ਵਿਦਿਆ ਦੀ ਇਹ ਕਰਕੇ ਮਹਾਰਾਜ ਦੇ ਖੁਸ਼ੇ ਪ੍ਰਾਪਤ ਕਰਨ ਅੰਤੋਏ ਸਰਬੱਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦੀਕਾ ਖਾਲਸਾ ਵਾਹਿਗੁਰੂ ਦੀਕੀ